ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ Ranjit Singh Punjab Da Maharaja, ਲੇਖਕ ਖੁਸ਼ਵੰਤ ਸਿੰਘ। ਕਾਂਡ ਪਹਿਲਾ, ਰਣਜੀਤ ਸਿੰਘ ਦੇ ਵੱਡੇ ਵਡੇਰੇ, ਜਨਮ ਤੇ ਬਾਲ ਅਵਸਥਾ ਦੇ ਵਰ੍ਹੇ। ਰਣਜੀਤ ਸਿੰਘ ਦੇ ਵੱਡੇ ਵਡੇਰੇ ਸਾਧਾਰਨ ਕਿਸਾਨ ਸਨ, ਜੋ ਗੁੱਜਰਾਂਵਾਲਾ ਦੇ ਨੇੜੇ-ਤੇੜੇ ਪਿੰਡਾਂ ਵਿੱਚ ਖੇਤੀ ਕਰਕੇ ਤੇ ਪਸ਼ੂ ਪਾਲ ਕੇ ਆਪਣੇ ਜੀਵਨ ਦਾ ਨਿਰਵਾਹ ਕਰਦੇ ਸਨ। ਇਸ ਪਰਿਵਾਰ ਦਾ ਪਹਿਲਾ ਵਿਅਕਤੀ ਜਿਸ ਨੇ ਕੁਝ ਪ੍ਰਸਿੱਧੀ ਪ੍ਰਾਪਤ ਕੀਤੀ, ਉਹ ਬੁੱਧ ਸਿੰਘ ਸੀ ਤੇ ਕਿਹਾ ਜਾਂਦਾ ਹੈ ਕਿ ਉਸ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਅੰਮ੍ਰਿਤ ਛਕ ਕੇ ਖਾਲਸਾ ਸਜਣ ਦਾ ਮਾਣ ਪ੍ਰਾਪਤ ਕੀਤਾ ਸੀ। ਬੁੱਧ ਸਿੰਘ ਇੱਕ ਰਾਹਮਾਰ ਸੀ, ਜਿਸ ਦੀ ਬਹਾਦਰੀ ਤੇ ਕਸ਼ਟ ਸਹਿਣ ਦੀ ਸ਼ਕਤੀ ਦੇ ਕਮਾਲ ਤੇ ਉਸ ਦੀ ਡੱਬ ਖੜੱਬੀ ਘੋੜੀ ਦੇ ਕਰਤੱਵਾਂ ਨੇ ਦੋਹਾਂ ਨੂੰ ਬਹੁਤ ਪ੍ਰਸਿੱਧ ਕਰ ਦਿੱਤਾ ਸੀ। ਉਹ ਦੋਵੇਂ ਪੰਜਾਬ ਦੇ ਮੈਦਾਨਾਂ ਵਿੱਚ ਘੁੰਮੇ ਫਿਰੇ ਸਨ ਤੇ ਉਹਨਾਂ ਨੇ ਇਸ ਦੇ ਹੜ੍ਹ ਵਿੱਚ ਆਏ ਚੌੜੇ ਦਰਿਆਵਾਂ ਨੂੰ ਕਈ ਵਾਰ ਤਰ ਕੇ ਪਾਰ ਕੀਤਾ ਸੀ ਤੇ ਦੋਵੇਂ ਇਤਨੇ ਅਨਿੱਖੜ ਤੇ ਇੱਕ ਜਾਨ ਸਨ ਕਿ ਉਹਨਾਂ ਦੋਹਾਂ ਨੂੰ ਸਾਂਝੇ ਤੌਰ ਤੇ ਦੇਸਾਂ ਬੁੱਧ ਸਿੰਘ ਕਿਹਾ ਜਾਂਦਾ ਸੀ। ਜਦੋਂ ਬੁੱਧ ਸਿੰਘ ਸਤਾਰਾਂ ਸੌ ਅਠਾਰਾਂ ਈਸਵੀ ਵਿੱਚ ਮਰਿਆ ਤਾਂ ਉਸ ਦਾ ਸਰੀਰ ਕਟਾਰ ਦੇ ਜ਼ਖਮਾਂ ਤੇ ਬੰਦੂਕ ਦੀਆਂ ਗੋਲੀਆਂ ਨਾਲ ਛਾਨਣੀ-ਛਾਨਣੀ ਹੋਇਆ ਪਿਆ ਸੀ। ਉਸ ਨੇ ਆਪਣੇ ਪੁੱਤਰਾਂ ਲਈ ਕੁਝ ਪਿੰਡ ਛੱਡੇ, ਜਿਨ੍ਹਾਂ ਨੂੰ ਉਹ ਆਪਣੇ ਕਹਿ ਸਕਦੇ ਸਨ, ਤੇ ਕੁਝ ਪਿੰਡ ਗੁਆਂਢ ਵਿੱਚ ਹੋਰ ਵੀ ਸਨ, ਜਿਹੜੇ ਰਾਖੀ ਕਰ ਅਦਾ ਕਰਿਆ ਕਰਦੇ ਸਨ। ਬੁੱਧ ਸਿੰਘ ਦੇ ਲੜਕੇ ਨੌਧ ਸਿੰਘ ਨੇ ਪਿੰਡ ਸ਼ੁਕਰਚੱਕ ਦੀ ਕਿਲਾਬੰਦੀ ਕੀਤੀ ਤੇ ਕੁਝ ਵਿਅਕਤੀਆਂ ਦੀ ਫੌਜ ਖੜ੍ਹੀ ਕੀਤੀ, ਜਿਨ੍ਹਾਂ ਨੂੰ ਸ਼ੁਕਰਚੱਕੀਏ ਕਿਹਾ ਗਿਆ। ਸ਼ੁਕਰਚੱਕੀਆਂ ਨੇ ਦੂਸਰੀਆਂ ਮਿਸਲਾਂ ਦੇ ਸੈਨਿਕਾਂ ਨਾਲ ਮਿਲ ਕੇ ਅਹਿਮਦ ਸ਼ਾਹ ਅਬਦਾਲੀ ਨਾਲ ਕਈ ਲੜਾਈਆਂ ਲੜੀਆਂ। ਜਿਉਂ ਹੀ ਅਫਗਾਨ ਪਿੱਛੇ ਹਟੇ, ਉਹਨਾਂ ਨੇ ਰਾਵੀ ਤੇ ਜਿਹਲਮ ਵਿਚਕਾਰਲੇ ਇਲਾਕੇ ਦੇ ਕੁਝ ਭਾਗਾਂ ਤੇ ਅਧਿਕਾਰ ਕਰ ਲਿਆ। ਨੌਧ ਸਿੰਘ ਸਤਾਰਾਂ ਸੌ ਬਵੰਜਾ ਈਸਵੀ ਨੂੰ ਇੱਕ ਮੁੱਠਭੇੜ ਵਿੱਚ ਮਾਰਿਆ ਗਿਆ। ਚੜ੍ਹਤ ਸਿੰਘ ਨੇ, ਜੋ ਨੌਧ ਸਿੰਘ ਦੇ ਚਾਰ ਪੁੱਤਰਾਂ ਚੋਂ ਪਲੇਠੀ ਦਾ ਸੀ, ਸ਼ੁਕਰਚੱਕ ਦੀ ਥਾਂ ਗੁੱਜਰਾਂਵਾਲੇ ਨੂੰ ਆਪਣੀ ਕਾਰਜਸ਼ਾਲਾ ਬਣਾ ਲਿਆ ਤੇ ਨਗਰ ਉਦਾਲੇ ਚਾਰਦੀਵਾਰੀ ਕਰਵਾਈ। ਲਾਹੌਰ ਦਾ ਅਫਗਾਨ ਸੂਬੇਦਾਰ ਉਸ ਨੂੰ ਫੜਨ ਲਈ ਛੋਟੀ ਜਿਹੀ ਫੌਜ ਲੈ ਕੇ ਆਇਆ, ਪਰੰਤੂ ਸਰਦਾਰ ਨੇ ਉਸ ਨੂੰ ਭੱਜਣ ਤੇ ਮਜਬੂਰ ਕਰ ਦਿੱਤਾ ਅਤੇ ਉਹ ਆਪਣੀਆਂ ਤੋਪਾਂ ਤੇ ਅਨਾਜ ਭੰਡਾਰ ਪਿੱਛੇ ਛੱਡ ਗਿਆ। ਇਸ ਤੋਂ ਇਸ ਸਫਲਤਾ ਤੋਂ ਉਤਸ਼ਾਹਿਤ ਹੋ ਕੇ ਉਸ ਨੇ ਵਜ਼ੀਰਾਬਾਦ, ਅਹਿਮਦਾਬਾਦ ਤੇ ਰੋਹਤਾਸ ਦੇ ਨਗਰ ਜਿੱਤ ਕੇ ਆਪਣੇ ਇਲਾਕੇ ਦਾ ਵਿਸਥਾਰ ਕਰ ਲਿਆ। ਪਰ ਜਦੋਂ ਉਹ ਅਫਗਾਨਿਸਤਾਨ ਤੋਂ ਹਮਲਾ ਕਰਨ ਲਈ ਆਇਆ ਤਾਂ ਚੜ੍ਹਤ ਸਿੰਘ ਜੰਗਲਾਂ ਵਿੱਚ ਨੱਠ ਗਿਆ ਤੇ ਉਸ ਦੀ ਰਿਆਸਤ ਦੇ ਪਿੰਡਾਂ ਨੂੰ ਮੁਸੀਬਤਾਂ ਝੱਲਣੀਆਂ ਪਈਆਂ। ਅਬਦਾਲੀ ਨੇ ਗੁੱਜਰਾਂਵਾਲੇ ਦੀ ਕਿਲਾਬੰਦੀ ਢਹਿ ਢੇਰੀ ਕਰ ਦਿੱਤੀ। ਚੜ੍ਹਤ ਸਿੰਘ ਨੇ ਅਫਗਾਨਾਂ ਦੀ ਵਾਪਸੀ ਸਮੇਂ ਉਹਨਾਂ ਦਾ ਪਿੱਛਾ ਕਰਕੇ ਸਜ਼ਾ ਦੇ ਕੇ ਉਹਨਾਂ ਦੀ ਵਹੀਰ ਦਾ ਅਸਬਾਬ ਲੁੱਟ ਕੇ ਹਿਸਾਬ ਬਰਾਬਰ ਕਰ ਦਿੱਤਾ।
ਉਸ ਨੇ ਗੁੱਜਰਾਂਵਾਲੇ ਦੀ ਮੁੜ ਕਿਲ੍ਹਾਬੰਦੀ ਕੀਤੀ ਤੇ ਗੁਆਂਢੀ ਖੇਤਰ 'ਤੇ ਅਧਿਕਾਰ ਕਰ ਲਿਆ। ਉਸ ਦਾ ਆਖਰੀ ਧਾਵਾ ਜੰਮੂ ਉੱਪਰ ਸੀ, ਜਿੱਥੇ ਅਬਦਾਲੀ ਦੇ ਹਮਲੇ ਸ਼ੁਰੂ ਹੋਣ ਤੋਂ ਹੀ ਬਹੁਤ ਸਾਰੇ ਪੰਜਾਬ ਦੇ ਅਮੀਰ ਪਰਿਵਾਰਾਂ ਨੇ ਸ਼ਰਨ ਲੈ ਰੱਖੀ ਸੀ। ਜੰਮੂ ਨੂੰ ਲੁੱਟਣ ਦੇ ਉਸ ਦੇ ਅਧਿਕਾਰ ਦਾ ਭੰਗੀਆਂ ਨੇ ਵਿਰੋਧ ਕੀਤਾ ਤੇ ਇੱਕ ਝੜਪ ਵਿੱਚ ਸਰਦਾਰ ਚੜ੍ਹਤ ਸਿੰਘ ਆਪਣੀ ਹੀ ਤੋੜੇਦਾਰ ਬੰਦੂਕ ਚੱਲਣ ਨਾਲ ਗੰਭੀਰ ਰੂਪ ਵਿੱਚ ਜ਼ਖ਼ਮੀ ਹੋ ਗਿਆ, ਜੋ ਜਾਨਲੇਵਾ ਸਿੱਧ ਹੋਈ। ਚੜ੍ਹਤ ਸਿੰਘ ਦੇ ਚੌਦਾਂ ਸਾਲ ਦੇ ਪੁੱਤਰ ਮਹਾਂ ਸਿੰਘ ਨੂੰ ਵੀਰਤਾ ਅਤੇ ਅਭਿਲਾਸ਼ਾ ਦੇ ਗੁਣ ਵਿਰਸੇ ਵਿੱਚ ਮਿਲੇ ਸਨ। ਉਸ ਦਾ ਵਿਆਹ ਜੀਂਦ ਦੇ ਰਾਜਾ ਗਜਪਤ ਸਿੰਘ ਦੀ ਲੜਕੀ ਨਾਲ ਹੋਇਆ, ਜਿਸ ਕਾਰਨ ਮਿਸਲਦਾਰਾਂ ਵਿੱਚ ਉਸ ਦੀ ਸਥਿਤੀ ਬੜੀ ਮਜ਼ਬੂਤ ਹੋ ਗਈ। ਉਸ ਨੇ ਗੁੱਜਰਾਂਵਾਲਾ ਸ਼ਹਿਰ ਦੀ ਚਾਰਦੀਵਾਰੀ ਦੇ ਅੰਦਰ ਆਪਣੇ ਨਾਮ 'ਤੇ ਇੱਕ ਕਿਲ੍ਹਾ ਬਣਾਇਆ ਤੇ ਉਸ ਦਾ ਨਾਮ ਗੜ੍ਹੀ ਮਹਾਂ ਸਿੰਘ ਰੱਖਿਆ। ਉਸ ਨੇ ਆਪਣੇ ਘੋੜਸਵਾਰਾਂ ਦੀ ਗਿਣਤੀ ਛੇ ਹਜ਼ਾਰ ਤੱਕ ਕਰ ਲਈ ਤੇ ਵਿਰਾਸਤ 'ਚ ਮਿਲੇ ਇਲਾਕੇ 'ਤੇ ਮੁੜ ਅਧਿਕਾਰ ਕਰ ਲਿਆ। ਉਸ ਨੇ ਚੱਠਿਆਂ ਦੇ ਮੁਸਲਿਮ ਕਬੀਲੇ ਤੋਂ ਰਸੂਲ ਨਗਰ ਜਿੱਤਿਆ ਤੇ ਅਲੀਪੁਰ, ਪਿੰਡ ਭੱਟੀਆਂ, ਸਾਹੀਵਾਲ, ਈਸਾਖੇਲ ਤੇ ਸਿਆਲਕੋਟ ਆਦਿ 'ਤੇ ਅਧਿਕਾਰ ਕਰ ਲਿਆ। ਫਿਰ ਉਹ ਆਪਣੇ ਪਿਤਾ ਵਾਂਗ ਜੰਮੂ ਵੱਲ ਵਧਿਆ। ਉੱਥੋਂ ਦਾ ਡੋਗਰਾ ਹਾਕਮ ਇੱਕ ਦੌਲਤ ਨਾਲ ਭਰਪੂਰ ਸ਼ਹਿਰ ਨੂੰ ਸ਼ੁਕਰਚੱਕੀਆ ਬੰਸ ਦੇ ਲੋਭੀ ਸਰਦਾਰ ਦੇ ਰਹਿਮ 'ਤੇ ਛੱਡ ਕੇ ਨੱਸ ਗਿਆ। ਜੰਮੂ ਦੀ ਲੁੱਟ ਦੇ ਮਾਲ ਨਾਲ ਮਹਾਂ ਸਿੰਘ ਨੇ ਘੱਟ ਪ੍ਰਸਿੱਧੀ ਵਾਲੀ ਸ਼ੁਕਰਚੱਕੀਆ ਮਿਸਲ ਨੂੰ ਮਿਸਲਾਂ ਦੇ ਮਹਾਂਸੰਘ ਵਿੱਚ ਆਗੂਆਂ ਵਾਲੀ ਸਥਿਤੀ 'ਤੇ ਲਿਆ ਖੜ੍ਹਾ ਕਰ ਦਿੱਤਾ। ਕਨ੍ਹਈਆ ਮਿਸਲ, ਜੋ ਭੰਗੀ ਮਿਸਲ ਦੀ ਥਾਂ 'ਤੇ ਸਭ ਤੋਂ ਵਧੇਰੇ ਤਾਕਤਵਰ ਮਿਸਲ ਬਣ ਗਈ ਸੀ, ਉਸ ਨੇ ਮਹਾਂ ਸਿੰਘ ਦੇ ਜੰਮੂ ਉੱਪਰ ਹਮਲਾ ਕਰਕੇ ਲੁੱਟ-ਮਾਰ ਕਰਨ ਦੀ ਵਿਰੋਧਤਾ ਕੀਤੀ ਤੇ ਇਸ ਤਰ੍ਹਾਂ ਦੋਹਾਂ ਮਿਸਲਾਂ ਦੀਆਂ ਅਨੇਕਾਂ ਮੁੱਠ-ਭੇੜਾਂ ਵਿੱਚੋਂ ਇੱਕ ਕਨ੍ਹਈਆ ਮਿਸਲ ਦੇ ਮੁਖੀ ਦਾ ਇਕਲੌਤਾ ਲੜਕਾ ਗੁਰਬਖਸ਼ ਸਿੰਘ ਮਾਰਿਆ ਗਿਆ। ਇਸ ਨਾਲ ਕਨ੍ਹਈਆ ਮਿਸਲ ਦੇ ਸਰਦਾਰ ਦਾ ਮਾਣ ਟੁੱਟ ਗਿਆ ਤੇ ਉਹ ਆਪਣੀ ਪੋਤਰੀ ਮਹਿਤਾਬ ਕੌਰ ਦੀ ਮੰਗਣੀ ਮਹਾਂ ਸਿੰਘ ਦੇ ਲੜਕੇ ਰਣਜੀਤ ਸਿੰਘ ਨਾਲ ਕਰਨ ਲਈ ਰਾਜ਼ੀ ਹੋ ਗਿਆ। ਕਨ੍ਹਈਆ ਮੁਖ ਥੋੜ੍ਹੀ ਦੇਰ ਮਗਰੋਂ ਆਪਣੀ ਜਾਇਦਾਦ ਤੇ ਇਲਾਕਾ ਆਪਣੀ ਵਿਧਵਾ ਨੂੰਹ ਨੂੰ ਅਤੇ ਪੋਤਰੀ ਮਹਿਤਾਬ ਕੌਰ ਦੀ ਮਾਂ ਸਦਾ ਕੌਰ ਲਈ ਛੱਡ ਕੇ ਮਰ ਗਿਆ। ਮਹਾਂ ਸਿੰਘ ਸਤਾਰਾਂ ਸੌ ਬਾਨਵੇਂ ਵਿੱਚ ਮਰ ਗਿਆ। ਜੋ ਵਿਰਾਸਤ ਬੁੱਧ ਸਿੰਘ, ਨੌਧ ਸਿੰਘ, ਚੜ੍ਹਤ ਸਿੰਘ ਤੇ ਮਹਾਂ ਸਿੰਘ ਨੇ ਨੌਜਵਾਨ ਰਣਜੀਤ ਸਿੰਘ ਲਈ ਛੱਡੀ, ਉਹ ਉੱਤਰ-ਪੱਛਮੀ ਪੰਜਾਬ ਦੇ ਵੱਡੇ ਇਲਾਕੇ ਅਤੇ ਨਿਰਭੈ ਘੋੜ-ਸਵਾਰਾਂ ਤੇ ਬੰਦੂਕਚੀਆਂ 'ਤੇ ਆਧਾਰਿਤ ਸੀ। ਇਸ ਤੋਂ ਬਿਨਾਂ ਰਣਜੀਤ ਸਿੰਘ ਵਿੱਚ ਉਹ ਅਭਿਲਾਸ਼ਾ ਵੀ ਜਾਗੀ ਜਿਸ ਦੀ ਕੋਈ ਸੀਮਾ ਨਹੀਂ ਸੀ। ਰਣਜੀਤ ਸਿੰਘ ਦਾ ਜਨਮ ਬੁੱਧਵਾਰ ਵਾਲੇ ਦਿਨ ਤੇਰਾਂ ਨਵੰਬਰ ਸਤਾਰਾਂ ਸੌ ਅੱਸੀ ਈਸਵੀ ਨੂੰ ਸ਼ਾਇਦ ਗੁੱਜਰਾਂਵਾਲੇ ਵਿੱਚ ਹੋਇਆ। ਬੱਚੇ ਦਾ ਨਾਮ ਬੁੱਧ ਸਿੰਘ ਰੱਖਿਆ ਗਿਆ। ਜਦੋਂ ਮਹਾਂ ਸਿੰਘ ਨੂੰ ਲੜਕੇ ਦੇ ਜਨਮ ਦੀ ਖ਼ਬਰ ਦਿੱਤੀ ਗਈ, ਜਿਹੜਾ ਉਸ ਸਮੇਂ ਜਿਹਲਮ ਦਰਿਆ ਦੇ ਕਿਨਾਰੇ ਵਸਦੇ ਚੱਠਿਆਂ ਨੂੰ ਹਰਾ ਕੇ ਜੇਤੂ ਮੁਹਿੰਮ ਤੋਂ ਮੁੜ ਰਿਹਾ ਸੀ, ਤਾਂ ਉਸ ਨੇ ਇਲਹਾਮੀ ਅੰਤਰਦ੍ਰਿਸ਼ਟੀ ਨਾਲ ਬੱਚੇ ਦਾ ਨਾਮ ਬੁੱਧ ਸਿੰਘ ਜਿਸ ਦਾ ਮਤਲਬ ਹੈ ਅਕਲ ਵਾਲਾ, ਤੋਂ ਬਦਲ ਕੇ ਰਣਜੀਤ ਸਿੰਘ, ਜਿਸ ਦਾ ਮਤਲਬ ਹੈ ਜੰਗਾਂ ਦਾ ਜੇਤੂ, ਰੱਖ ਦਿੱਤਾ। ਰਣਜੀਤ ਸਿੰਘ ਅੰਤ ਤੱਕ ਅਨਪੜ੍ਹ ਹੀ ਰਿਹਾ, ਪਰੰਤੂ ਉਸ ਨੇ ਬਹੁਤ ਸਾਰੇ ਯੁੱਧਾਂ ਵਿੱਚ ਜਿੱਤ ਪ੍ਰਾਪਤ ਕੀਤੀ। ਰਣਜੀਤ ਸਿੰਘ ਦੇ ਬਚਪਨ ਬਾਰੇ ਇਸ ਤੋਂ ਬਿਨਾਂ ਬੜੀ ਘੱਟ ਜਾਣਕਾਰੀ ਹੈ ਕਿ ਉਸ ਨੂੰ ਸੀਤਲਾ ਦੀ ਭਿਆਨਕ ਬਿਮਾਰੀ ਨੇ ਘੇਰ ਲਿਆ, ਜਿਸ ਕਾਰਨ ਉਸ ਦੀ ਖੱਬੀ ਅੱਖ ਜਾਂਦੀ ਰਹੀ ਤੇ ਉਸ ਦਾ ਚਿਹਰਾ ਪੂਰੀ ਤਰ੍ਹਾਂ ਦਾਗਾਂ ਨਾਲ ਭਰ ਗਿਆ। ਮਹਾਂ ਸਿੰਘ ਆਪਣੇ ਪੁੱਤਰ ਦੀ ਪਰਵਰਿਸ਼ ਕਰਨ ਲਈ ਬਹੁਤਾ ਸਮਾਂ ਜਿਉਂਦਾ ਨਾ ਰਹਿ ਸਕਿਆ ਤੇ ਨਾ ਹੀ ਉਸ ਸਮੇਂ ਦੇ ਦਸਤੂਰਾਂ ਅਨੁਸਾਰ ਉਸ ਦੀ ਮਾਤਾ ਰਾਜ ਕੌਰ ਨੂੰ ਵੀ ਆਪਣੇ ਪੁੱਤਰ ਨੂੰ ਉਸ ਸਮੇਂ ਵੇਖਣ ਦਾ ਬਹੁਤਾ ਮੌਕਾ ਮਿਲਿਆ ਜਦੋਂ ਉਹ ਆਪਣਾ ਸੁਆਮੀ ਖੁਦ ਬਣਨ ਜੋਗਾ ਹੋ ਗਿਆ ਸੀ, ਕਿਉਂਕਿ ਉਸ ਨੂੰ ਤਾਂ ਜਨਾਨਖਾਨੇ 'ਚ ਉਸ ਸਮੇਂ ਦੀਆਂ ਹਾਕਮ ਸ਼੍ਰੇਣੀਆਂ ਵਾਂਗ ਇਕਾਂਤ 'ਚ ਹੀ ਬੰਦ ਰਹਿਣਾ ਪਿਆ। ਇਹ ਰਿਵਾਜ ਮੁਸਲਮਾਨਾਂ ਕੋਲੋਂ ਲਿਆ ਗਿਆ ਸੀ। ਪਰੰਤੂ ਉਸ ਨੂੰ ਨਿਰਸੰਦੇਹ ਗੁਰਦੁਆਰੇ ਵਿੱਚ ਨਿਤਨੇਮ ਤੇ ਧਰਮ-ਕਰਮ ਦੇ ਕੰਮਾਂ ਵਿੱਚ ਹਾਜ਼ਰ ਹੋ ਕੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸੁਣਨਾ ਪੈਂਦਾ ਸੀ। ਸਿੱਖ ਧਰਮ ਦੇ ਮੁੱਢਲੇ ਸਿਧਾਂਤਾਂ ਦੀ ਸਿੱਖਿਆ ਦੇ ਨਾਲ-ਨਾਲ ਉਸ ਉੱਪਰ ਬ੍ਰਾਹਮਣ ਪੁਰੋਹਿਤਾਂ ਦੇ ਪ੍ਰਚਾਰ ਦਾ ਵੀ ਬੜਾ ਪ੍ਰਭਾਵ ਸੀ, ਜਿਹੜੇ ਕੁਲੀਨ ਵਰਗ ਦੇ ਸਿੱਖਾਂ ਦੇ ਘਰਾਂ ਵਿੱਚ ਘੁਸ ਗਏ ਸਨ। ਬਾਕੀ ਸਮਾਂ ਉਹਦਾ ਖੇਡਾਂ ਤੇ ਸ਼ਿਕਾਰ ਲਈ ਹੀ ਸੀ। ਰਣਜੀਤ ਸਿੰਘ ਦਾ ਘੋੜਿਆਂ ਨਾਲ ਵੀ ਮੋਹ ਇਸ ਸਮੇਂ ਹੀ ਪਿਆ, ਜਿਹੜਾ ਮਗਰੋਂ ਜਾ ਕੇ ਉਸ ਦਾ ਸ਼੍ਰੇਸ਼ਠ ਸ਼ੌਕ ਬਣ ਗਿਆ। ਦਸ ਸਾਲ ਦੀ ਉਮਰ ਵਿੱਚ ਰਣਜੀਤ ਸਿੰਘ ਨੂੰ ਪਹਿਲੀ ਸੈਨਿਕ ਮੁਹਿੰਮ 'ਤੇ ਜਾਣ ਦਾ ਤਜਰਬਾ ਪ੍ਰਾਪਤ ਹੋਇਆ। ਉਸ ਦੇ ਪਿਤਾ ਨੇ ਗੁਜਰਾਤ ਦੇ ਸਾਹਿਬ ਸਿੰਘ ਭੰਗੀ ਤੋਂ ਖਿਰਾਜ ਮੰਗਿਆ ਤੇ ਉਸ ਨੇ ਨਾਂਹ-ਨੁੱਕਰ ਕਰ ਦਿੱਤੀ ਤੇ ਉਸ ਨੂੰ ਉਸ ਦੇ ਇਲਾਕੇ 'ਚੋਂ ਕੱਢ ਦਿੱਤਾ। ਸਾਹਿਬ ਸਿੰਘ ਨੇ ਸੋਧਰਾਂ ਦੇ ਕਿਲ੍ਹੇ ਵਿੱਚ ਸ਼ਰਨ ਲੈ ਲਈ ਤੇ ਉਸ ਨੇ ਆਪਣੇ ਸਕੇ ਭੰਗੀ ਸਰਦਾਰਾਂ ਨੂੰ ਸਹਾਇਤਾ ਲਈ ਬੇਨਤੀ ਕੀਤੀ। ਰਣਜੀਤ ਸਿੰਘ ਨੂੰ ਨਾਲ ਲੈ ਕੇ ਮਹਾਂ ਸਿੰਘ ਨੇ ਸੋਧਰਾਂ ਦੇ ਕਿਲ੍ਹੇ ਨੂੰ ਘੇਰਾ ਪਾਇਆ। ਘੇਰਾਬੰਦੀ ਸਿਆਲ ਦੇ ਮਹੀਨਿਆਂ ਤੱਕ ਲਮਕ ਗਈ। ਅਚਾਨਕ ਮਹਾਂ ਸਿੰਘ ਬਿਮਾਰ ਹੋ ਗਿਆ। ਉਸ ਨੂੰ ਇਹ ਡਰ ਭਾਸਣ ਲੱਗਾ ਕਿ ਉਹ ਸ਼ਾਇਦ ਰਾਜ਼ੀ ਨਾ ਹੋ ਸਕੇ ਤੇ ਉਸ ਨੇ ਰਣਜੀਤ ਸਿੰਘ ਦੇ ਮੱਥੇ 'ਤੇ ਕੇਸਰ ਦਾ ਟਿੱਕਾ ਲਗਾ ਕੇ ਉਸ ਨੂੰ ਸ਼ੁਕਰਚੱਕੀਆ ਦਾ ਮੁਖੀ ਸਥਾਪਿਤ ਕਰ ਦਿੱਤਾ ਤੇ ਆਪ ਗੁੱਜਰਾਂਵਾਲੇ ਨੂੰ ਵਾਪਸ ਚਲਾ ਗਿਆ। ਜਦੋਂ ਲਾਹੌਰ ਦੇ ਭੰਗੀ ਸਰਦਾਰਾਂ ਨੂੰ ਮਹਾਂ ਸਿੰਘ ਦੀ ਬਿਮਾਰੀ ਤੇ ਦਸ ਸਾਲਾਂ ਦੇ ਬਾਲਕ ਦੇ ਅਧੀਨ ਬਣੀ ਔਕੜ ਵਾਲੀ ਸਥਿਤੀ ਦੀ ਜਾਣਕਾਰੀ ਹੋਈ ਤਾਂ ਉਹਨਾਂ ਸੋਧਰਾਂ ਦੇ ਕਿਲ੍ਹੇ ਦੇ ਛੁਟਕਾਰੇ ਲਈ ਸਾਹਿਬ ਸਿੰਘ ਨੂੰ ਸਹਾਇਤਾ ਭੇਜੀ। ਬਾਲਕ ਰਣਜੀਤ ਸਿੰਘ ਨੇ ਲਾਹੌਰ ਤੋਂ ਆ ਰਹੀ ਭੰਗੀ ਸੈਨਾ ਨੂੰ ਸਹੋਦਰਾਂ ਤੋਂ ਕਈ ਮੀਲ ਦੂਰ ਹੀ ਬੜੀ ਕਰਾਰੀ ਹਾਰ ਦਿੱਤੀ। ਮਹਾਂ ਸਿੰਘ ਨੂੰ ਮੌਤ ਤੋਂ ਪਹਿਲਾਂ ਆਪਣੇ ਬੇਟੇ ਦੀ ਜਿੱਤ ਦੀ ਖ਼ਬਰ ਮਿਲ ਗਈ ਸੀ। ਰਣਜੀਤ ਸਿੰਘ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਲਈ ਐਨ ਮੌਕੇ 'ਤੇ ਪਹੁੰਚਣ ਵਿੱਚ ਸਫਲ ਹੋ ਗਿਆ ਸੀ। ਰਣਜੀਤ ਸਿੰਘ ਉਮਰੋਂ ਬਹੁਤ ਛੋਟਾ ਤੇ ਚੰਚਲ ਸੁਭਾਅ ਹੋਣ ਕਰਕੇ ਆਪਣੀ ਰਿਆਸਤ ਦੇ ਰੋਜ਼ਾਨਾ ਪ੍ਰਬੰਧ ਦੀ ਕੋਈ ਪਰਵਾਹ ਨਹੀਂ ਕਰਦਾ ਸੀ।
ਤੇ ਉਸ ਨੇ ਆਪਣੇ ਪਿਤਾ ਵੇਲੇ ਦੇ ਪ੍ਰਬੰਧਕ ਲਖਪਤ ਰਾਏ ਦੇ ਹੱਥ ਵਿੱਚ ਹੀ ਸਾਰਾ ਪ੍ਰਬੰਧ ਰਹਿਣ ਦਿੱਤਾ। ਉਸ ਦੀ ਮਾਤਾ ਦਾ ਲਖਪਤ ਰਾਏ ਦੀ ਇਮਾਨਦਾਰੀ ਤੇ ਵਿਸ਼ਵਾਸ ਸੀ, ਪਰੰਤੂ ਉਸ ਦਾ ਭਰਾ ਦਲਪਤ ਸਿੰਘ, ਜੋ ਪ੍ਰਬੰਧ ਨੂੰ ਆਪਣੇ ਹੱਥਾਂ ਵਿੱਚ ਲੈਣਾ ਦਾ ਲੈਣ ਦਾ ਚਾਹਵਾਨ ਸੀ, ਰਣਜੀਤ ਸਿੰਘ ਦੀ ਹੋਣ ਵਾਲੀ ਸੱਸ ਦਾ ਸਹਿਯੋਗ ਲੈਣ ਲੱਗਾ। ਇਸ ਤਰ੍ਹਾਂ ਰਣਜੀਤ ਸਿੰਘ ਦੀ ਮਾਤਾ, ਸੱਸ, ਮਾਮਾ ਤੇ ਹੋਰ ਰਿਸ਼ਤੇਦਾਰਾਂ ਤੇ ਮਿੱਤਰਾਂ ਦੀਆਂ ਸਾਜ਼ਿਸ਼ਾਂ ਤੇ ਜਵਾਬੀ ਸਾਜ਼ਿਸ਼ਾਂ ਕਾਰਨ ਉਹ ਘਰ ਦੇ ਮਾਹੌਲ ਤੋਂ ਇਤਨਾ ਉਕਤਾ ਗਿਆ ਕਿ ਉਸ ਨੇ ਆਪਣਾ ਬਹੁਤਾ ਸਮਾਂ ਆਪਣੇ ਨੌਕਰਾਂ ਨਾਲ ਤੇ ਸ਼ਿਕਾਰ ਖੇਡਣ ਵਿੱਚ ਲੰਘਾਉਣਾ ਸ਼ੁਰੂ ਕਰ ਦਿੱਤਾ। ਇਹ ਸਾਲ ਉਸ ਦੀ ਪ੍ਰਭਾਵਸ਼ੀਲ ਉਮਰ ਦੇ ਸਨ ਤੇ ਇਸ ਅਨੁਭਵ ਨੇ ਉਸ ਨੂੰ ਉਹਨਾਂ ਲੋਕਾਂ ਬਾਰੇ ਸ਼ੱਕੀ ਬਣਾ ਦਿੱਤਾ ਜੋ ਉਸ ਲਈ ਪਿਆਰ ਜਤਾਉਂਦੇ ਸਨ। ਝਗੜਾਲੂ ਲੋਕਾਂ ਨਾਲ ਸਖਤ ਨਫ਼ਰਤ ਕਾਰਨ ਉਸ ਲਈ ਦੰਗਾ ਵਾਲਾ ਤੇ ਤਕਰਾਰੀ ਸ਼ਬਦ ਗਾਲ੍ਹ ਬਰਾਬਰ ਬਣ ਗਏ। ਬਹੁਤਾ ਸਮਾਂ ਸ਼ਿਕਾਰ ਖੇਡਣ ਵਿੱਚ ਬਿਤਾਉਣ ਕਾਰਨ ਉਹ ਚੰਗਾ ਘੋੜਸਵਾਰ ਤੇ ਨਿਸ਼ਾਨਚੀ ਬਣ ਗਿਆ, ਕਿਉਂਕਿ ਦਿਨ ਭਰ ਦੇ ਸ਼ਿਕਾਰ ਪਿੱਛੋਂ ਪੀਣ ਪਿਲਾਉਣ ਦਾ ਦੌਰ ਆਰੰਭ ਹੋ ਜਾਂਦਾ ਸੀ। ਇਸ ਕਾਰਨ ਉਹ ਮੁੱਢਲੀ ਜ਼ਿੰਦਗੀ ਵਿੱਚ ਸ਼ਰਾਬ ਦਾ ਆਦੀ ਹੋ ਗਿਆ। ਸ਼ਿਕਾਰ ਦੀ ਇੱਕ ਮੁਹਿੰਮ ਵਿੱਚ ਰਣਜੀਤ ਸਿੰਘ ਤੇ ਇੱਕ ਕਾਤਲਾਨਾ ਹਮਲਾ ਕੀਤਾ ਗਿਆ। ਉਹ ਸ਼ਿਕਾਰ ਦੇ ਪਿੱਛੇ-ਪਿੱਛੇ ਇਕੱਲਾ ਹੀ ਜਾ ਰਿਹਾ ਸੀ, ਜਦੋਂ ਹਸ਼ਮਤ ਖਾਂ ਸਰਦਾਰ ਨੇ, ਜਿਸ ਨੂੰ ਮਹਾਂ ਸਿੰਘ ਹੱਥੋਂ ਕਈ ਵਾਰ ਹਾਰ ਹੋਈ ਸੀ, ਉਸ ਤੇ ਪਿੱਛੋਂ ਹਮਲਾ ਕਰ ਦਿੱਤਾ। ਰਣਜੀਤ ਸਿੰਘ ਦਾ ਘੋੜਾ ਡਰ ਗਿਆ ਤੇ ਜਿਉਂ ਹੀ ਹਸ਼ਮਤ ਖਾਂ ਤਲਵਾਰ ਨਾਲ ਵਾਰ ਕਰਨ ਲੱਗਾ, ਘੋੜਾ ਪਿੱਛੇ ਹਟ ਗਿਆ। ਹਮਲਾਵਰ ਤੇ ਦੂਸਰਾ ਵਾਰ ਕਰਨ ਤੋਂ ਪਹਿਲਾਂ ਹੀ ਰਣਜੀਤ ਸਿੰਘ ਨੇ ਆਪਣੇ ਨੇਜੇ ਨਾਲ ਉਸ ਨੂੰ ਵਿੰਨ੍ਹ ਦਿੱਤਾ। ਉਸ ਨੇ ਹਸ਼ਮਤ ਖਾਂ ਦਾ ਸਿਰ ਵੱਢ ਕੇ ਧੜ ਤੋਂ ਵੱਖ ਕਰ ਦਿੱਤਾ ਤੇ ਖੂਨ ਨਾਲ ਲਿੱਬੜੀ ਆਪਣੀ ਜਿੱਤ ਦੀ ਨਿਸ਼ਾਨੀ ਆਪਣੇ ਨੇਜੇ ਤੇ ਟੰਗ ਲਿਆਂਦੀ। ਉਸ ਵੇਲੇ ਉਹ ਸਿਰਫ ਤੇਰਾਂ ਸਾਲ ਦਾ ਸੀ। ਰਣਜੀਤ ਸਿੰਘ ਹੋਰ ਦੋ ਸਾਲਾਂ ਲਈ ਗੁੱਜਰਾਂਵਾਲਾ ਦੇ ਉਦਾਲੇ ਜੰਗਲਾਂ ਵਿੱਚ ਹਿਰਨਾਂ ਅਤੇ ਸੂਰਾਂ ਦਾ ਸ਼ਿਕਾਰ ਵਿੱਚ ਕਰਨ ਵਿੱਚ ਗਲਤਾਨ ਰਿਹਾ ਤੇ ਆਪਣੀ ਰਿਆਸਤ ਦੇ ਹੋਰ ਕੰਮਾਂ ਵਿੱਚ ਕੋਈ ਦਿਲਚਸਪੀ ਨਾ ਲਈ। ਉਸ ਦੀ ਮਾਂ ਉਸ ਦੇ ਭਵਿੱਖ ਲਈ ਚਿੰਤਾਤੁਰ ਹੋਈ ਤੇ ਉਸ ਨੇ ਸੋਚਿਆ ਕਿ ਸ਼ਾਇਦ ਵਿਆਹ ਮਗਰੋਂ ਉਹ ਜ਼ਿੰਦਗੀ ਦੀਆਂ ਜ਼ਿੰਮੇਵਾਰੀਆਂ ਸਮਝਣ ਲੱਗ ਪਏ। ਉਸ ਨੇ ਸਦਾ ਕੌਰ ਨੂੰ ਮਿਲ ਕੇ ਵਿਆਹ ਦੀ ਤਾਰੀਖ ਪੱਕੀ ਕਰਨ ਲਈ ਕਿਹਾ। ਰਣਜੀਤ ਸਿੰਘ ਉਸ ਸਮੇਂ ਕੇਵਲ ਪੰਦਰਾਂ ਸਾਲਾਂ ਦਾ ਸੀ, ਜਦੋਂ ਉਹ ਗੁੱਜਰਾਂਵਾਲਾ ਤੋਂ ਮਹਿਤਾਬ ਕੌਰ ਨੂੰ ਵਿਆਹੁਣ ਲਈ ਕਨ੍ਹਈਆ ਦੇ ਮੁੱਖ ਸ਼ਹਿਰ ਬਟਾਲਾ ਪਹੁੰਚਿਆ। ਦੋਹਾਂ ਘਰਾਣਿਆਂ ਦੇ ਇਹ ਵਿਆਹ ਸੰਬੰਧ ਪੰਜਾਬ ਲਈ ਬੜੀ ਮਹੱਤਵਪੂਰਨ ਘਟਨਾ ਸੀ। ਵਿਆਹ ਮੌਕੇ ਪੰਜਾਬ ਦੇ ਸਭ ਉੱਘੇ ਸਰਦਾਰ ਹਾਜ਼ਰ ਸਨ। ਇਹ ਵਿਆਹ ਖੁਸ਼ੀ ਭਰਪੂਰ ਨਹੀਂ ਸੀ। ਇਹ ਸੰਭਾਵਨਾ ਰੱਦ ਨਹੀਂ ਕੀਤੀ ਜਾ ਸਕਦੀ ਕਿ ਮਹਿਤਾਬ ਕੌਰ ਅਜਿਹੇ ਵਿਅਕਤੀ ਨੂੰ ਮੋਹ ਪ੍ਰੇਮ ਕਰਨ ਵਿੱਚ ਔਕੜ ਮਹਿਸੂਸ ਕਰਦੀ ਹੋਵੇ, ਜਿਸ ਦੇ ਪਿਤਾ ਨੇ ਉਸ ਦੇ ਪਿਤਾ ਨੂੰ ਮਾਰ ਮੁਕਾਇਆ ਸੀ ਤੇ ਪ੍ਰਤੀਕਰਮ ਵਜੋਂ ਰਣਜੀਤ ਸਿੰਘ ਵੀ ਉਸ ਵਿਆਹ ਤੋਂ ਪਿੱਛੇ ਹਟ ਗਿਆ ਸੀ।
ਇਹ ਵਿਆਹ ਛੇਤੀ ਹੀ ਕੇਵਲ ਇੱਕ ਸਹੂਲਤ ਦਾ ਵਿਆਹ ਬਣ ਕੇ ਰਹਿ ਗਿਆ। ਸਦਾ ਕੌਰ ਇਸ ਗੱਲ ਤੋਂ ਵਧੇਰੇ ਚਿੰਤਤ ਨਹੀਂ ਸੀ ਕਿ ਉਸ ਦੀ ਲੜਕੀ ਕਦੇ-ਕਦੇ ਉਸ ਆਦਮੀ ਨਾਲ ਹਮਬਿਸਤਰ ਹੋ ਜਾਵੇ ਜਿਸ ਦੀ ਉਸ ਨੂੰ ਬਹੁਤੀ ਲੋੜ ਨਹੀਂ ਸੀ। ਇਸ ਕਿਸਮ ਦਾ ਵਰਤਾਰਾ ਆਮ ਹੀ ਸੀ। ਉਸ ਲਈ ਇਹ ਗੱਲ ਵਧੇਰੇ ਮਹੱਤਵਪੂਰਨ ਸੀ ਕਿ ਉਹ ਪੁੱਤਰਾਂ ਨੂੰ ਜਨਮ ਦੇਵੇ ਜੋ ਸ਼ੁਕਰਚੱਕੀਆ ਰਾਜ ਦੇ ਵਾਰਸ ਬਣ ਸਕਣ। ਇਸ ਦੌਰਾਨ ਉਹ ਇਸ ਸੰਬੰਧ ਨੂੰ ਕਨ੍ਹਈਆ ਮਿਸਲ ਦੇ ਹਿੱਤਾਂ ਦੀ ਰਾਖੀ ਕਰਨ ਅਤੇ ਉਹਨਾਂ ਦੀ ਉੱਨਤੀ ਲਈ ਵਰਤ ਸਕਦੀ ਸੀ। ਉਧਰ ਰਣਜੀਤ ਸਿੰਘ ਵੀ, ਜੋ ਨਿਰਸੰਦੇਹ ਆਪਣੀ ਸਧਾਰਨ ਸ਼ਕਲ-ਸੂਰਤ ਤੋਂ ਸੁਚੇਤ ਸੀ, ਇਸ ਭਰਮ-ਜਾਲ ਤੋਂ ਮੁਕਤ ਹੋਣ ਲਈ ਆਪਣਾ ਰਾਹ ਬਦਲਣ ਲਈ ਕਾਫ਼ੀ ਸੁਚੇਤ ਸੀ। ਪ੍ਰੇਮ ਜਿੱਤਣ ਦੀ ਥਾਂ ਉਸ ਨੇ ਵਫ਼ਾਦਾਰੀ ਮੰਗਣੀ ਸ਼ੁਰੂ ਕੀਤੀ, ਜਿਹੜੀ ਉਸ ਨੂੰ ਕੇਵਲ ਸ਼ਕਤੀਸ਼ਾਲੀ ਹੋਣ ਨਾਲ ਹੀ ਪ੍ਰਾਪਤ ਹੋ ਸਕਦੀ ਸੀ। ਇਸ ਮਨੋਰਥ ਦੀ ਪ੍ਰਾਪਤੀ ਲਈ ਕਨ੍ਹਈਆ ਮਿਸਲ ਵਾਲੇ ਇੱਕ ਸਾਧਨ ਬਣੇ। ਰਣਜੀਤ ਸਿੰਘ ਤੇ ਸਦਾ ਕੌਰ ਵਿਚਕਾਰ ਇੱਕ ਅਜੀਬ ਹੀ ਪ੍ਰੇਮ ਤੇ ਨਫ਼ਰਤ ਦਾ ਰਿਸ਼ਤਾ ਵਿਕਸਤ ਹੋਇਆ। ਦੋਵੇਂ ਅਭਿਲਾਖੀ ਸਨ ਤੇ ਦੋਵੇਂ ਹੀ ਇੱਕ ਦੂਸਰੇ ਦੀਆਂ ਇੱਛਾਵਾਂ ਦੇ ਕਦਰਦਾਨ ਸਨ। ਦੋਵੇਂ ਹੀ ਬੇਅਸੂਲੇ ਹੋ ਸਕਦੇ ਸਨ ਤੇ ਫਲਸਰੂਪ ਇੱਕ ਦੂਸਰੇ ਵਿੱਚ ਅਸੂਲਾਂ ਦੀ ਘਾਟ ਦੀ ਅਣਦੇਖੀ ਕਰਨ ਲਈ ਵੀ ਤਿਆਰ ਸਨ। ਕਿਉਂਕਿ ਉਹ ਇੱਕੋ ਜਿਹੇ ਸਨ, ਇਸ ਲਈ ਉਹਨਾਂ ਇੱਕ ਦੂਸਰੇ ਨੂੰ ਪੂਰੀ ਤਰ੍ਹਾਂ ਸਮਝਣਾ ਸ਼ੁਰੂ ਕਰ ਦਿੱਤਾ। ਪਹਿਲਾਂ ਸਦਾ ਕੌਰ ਨੇ ਰਣਜੀਤ ਸਿੰਘ ਤੋਂ ਸਹਾਇਤਾ ਮੰਗੀ। ਸਤਾਰਾਂ ਸੌ ਸਤਾਨਵੇਂ ਦੀਆਂ ਗਰਮੀਆਂ ਵਿੱਚ ਰਾਮਗੜ੍ਹੀਆਂ ਵੱਲੋਂ ਉਸ ਦੀ ਮਿਲਖ ਨੂੰ ਖ਼ਤਰਾ ਪੈਦਾ ਹੋ ਗਿਆ ਤਾਂ ਰਣਜੀਤ ਸਿੰਘ ਨੇ ਰਾਮਗੜ੍ਹੀਆਂ ਦੇ ਕਿਲ੍ਹੇ ਨੂੰ ਘੇਰਾ ਪਾ ਲਿਆ ਤਾਂ ਜੋ ਕਨ੍ਹਈਆ ਨੂੰ ਉਹਨਾਂ ਦੇ ਦਾਬੇ ਤੋਂ ਮੁਕਤ ਕੀਤਾ ਜਾ ਸਕੇ। ਗੁੱਜਰਾਂਵਾਲੇ ਨੂੰ ਵਾਪਸ ਆਉਂਦੇ ਉਹ ਤਿੰਨ ਦਿਨ ਲਈ ਲਾਹੌਰ ਵਿੱਚ ਭੰਗੀ ਸਰਦਾਰਾਂ ਦਾ ਮਹਿਮਾਨ ਬਣ ਕੇ ਠਹਿਰਿਆ ਤੇ ਉਸ ਨੇ ਸ਼ਹਿਰ ਦੀ ਦਸ਼ਾ ਤੇ ਰੱਖਿਆ ਆਦਿ ਬਾਰੇ ਵਡਮੁੱਲੀ ਜਾਣਕਾਰੀ ਹਾਸਲ ਕਰ ਲਈ। ਰਣਜੀਤ ਸਿੰਘ ਦਾ ਮਨ ਪੂਰੀ ਤਰ੍ਹਾਂ ਤਾਕਤ ਦੇ ਸੁਪਨੇ ਨਾਲ ਭਰ ਗਿਆ ਸੀ। ਪਿਛਲੀ ਮੁਹਿੰਮ ਨੇ ਉਸ ਨੂੰ ਦਰਸਾ ਦਿੱਤਾ ਸੀ ਕਿ ਕਨ੍ਹਈਆ ਮਿਸਲ ਵਾਲੇ ਉਤਨੇ ਤਾਕਤਵਰ ਨਹੀਂ ਹਨ ਜਿਤਨੇ ਉਹ ਸਮਝਦਾ ਸੀ। ਜੇ ਉਹ ਕਿਸੇ ਹੋਰ ਸਰਦਾਰ ਦਾ ਪੱਖ ਪ੍ਰਾਪਤ ਕਰ ਲਵੇ ਤਾਂ ਉਸ ਲਈ ਵਧੇਰੇ ਉੱਜਲ ਭਵਿੱਖ ਹੋ ਸਕਦਾ ਹੈ। ਉਸ ਨੇ ਨਕਈ ਮਿਸਲ ਦੇ ਸਰਦਾਰ ਨੂੰ ਇਸ ਬਾਰੇ ਖੁੱਲ੍ਹੇ ਸੰਕੇਤ ਦਿੱਤੇ ਤੇ ਸਤਾਰਾਂ ਸੌ ਅਠਾਨਵੇਂ ਦੇ ਸ਼ੁਰੂ ਵਿੱਚ ਹੀ ਉਸ ਨੇ ਨਕਈ ਸਰਦਾਰ ਦੀ ਭੈਣ ਨਾਲ ਦੂਸਰਾ ਵਿਆਹ ਕਰਵਾ ਲਿਆ। ਇਹ ਵਿਆਹ ਪਹਿਲੇ ਵਿਆਹ ਨਾਲੋਂ ਵਧੇਰੇ ਸਫਲ ਸਿੱਧ ਹੋਇਆ। ਉਸ ਦੀ ਨਵੀਂ ਪਤਨੀ ਦਾ ਨਾਮ ਉਸ ਦੀ ਮਾਂ ਵਾਂਗ ਰਾਜ ਕੌਰ ਹੀ ਸੀ ਤੇ ਇਸ ਵਿੱਚ ਮਨਮਤੀਏ ਰਣਜੀਤ ਸਿੰਘ ਨਾਲ ਨਜਿੱਠਣ ਲਈ ਉਹੋ ਜਿਹੀ ਸਮਝਦਾਰੀ ਤੇ ਮਮਤਾ ਭਰਪੂਰ ਸਾਊਪੁਣਾ ਵੀ ਸੀ। ਭਾਵੇਂ ਉਸ ਦੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਇਸਤਰੀਆਂ ਆਈਆਂ, ਪਰੰਤੂ ਉਹ ਆਪਣੀਆਂ ਵਹੁਟੀਆਂ ਵਿੱਚੋਂ ਰਾਜ ਕੌਰ, ਜਿਸ ਦਾ ਨਾਮ ਦਾਤਾਰ ਕੌਰ ਸੀ, ਇਸ ਦਾ ਸਭ ਤੋਂ ਵੱਧ ਆਦਰ ਕਰਦਾ ਸੀ। ਉਸ ਨੂੰ ਪਿਆਰ ਨਾਲ ਮਾਈ ਨਕੈਣ ਵੀ ਕਿਹਾ ਜਾਂਦਾ ਸੀ। ਦੂਸਰੇ ਵਿਆਹ ਨੂੰ ਬਹਾਨਾ ਬਣਾ ਕੇ ਮਹਿਤਾਬ ਕੌਰ ਬਟਾਲੇ ਵਾਪਸ ਚਲੀ ਗਈ ਤੇ ਉਸ ਪਿੱਛੋਂ ਕਦੇ-ਕਦੇ ਹੀ ਆਪਣੇ ਪਤੀ ਦੇ ਘਰ ਆਉਂਦੀ। ਇਸ ਨਾਲ ਸਦਾ ਕੌਰ ਦੀ ਤਲਖ਼ੀ ਵੀ ਵਧੀ, ਪਰੰਤੂ ਉਸ ਨੇ ਰਣਜੀਤ ਸਿੰਘ ਦੇ ਬਹੁ-ਪਤਨੀਆਂ ਵਾਲੇ ਕਦਮ ਨਾਲ ਇੱਕ ਕਾਰਨ ਸਮਝੌਤਾ ਕਰ ਲਿਆ, ਕਿਉਂਕਿ ਉਸ ਦੇ ਮਨ ਵਿੱਚ ਵੱਡੇ ਇਰਾਦੇ ਸਨ ਤੇ ਉਸ ਨੇ ਦ੍ਰਿੜਤਾ ਨਾਲ ਆਪਣੀ ਖਾਤਰ, ਆਪਣੀ ਇੱਕੋ ਇੱਕ ਸੰਤਾਨ ਖਾਤਰ ਤੇ ਉਸ ਦੀ ਸੰਤਾਨ ਖਾਤਰ ਜੇਕਰ ਕੋਈ ਹੋਈ, ਰਣਜੀਤ ਸਿੰਘ ਦੀਆਂ ਯੋਜਨਾਵਾਂ ਨੂੰ ਸਿਰੇ ਚਾੜ੍ਹਿਆ ਜੋ ਉਸ ਨੇ ਉਸ ਲਈ ਉਲੀਕੀਆਂ ਸਨ। ਜਦੋਂ ਰਣਜੀਤ ਸਿੰਘ ਆਪਣੇ ਵਿਆਹ ਦੇ ਰਿਸ਼ਤੇ ਨੂੰ ਸਿਰੇ ਚੜ੍ਹਾ ਰਿਹਾ ਸੀ ਤਾਂ ਉਦੋਂ ਸ਼ੁਕਰਚੱਕੀਆਂ ਮਿਸਲ ਦੀ ਜਾਇਦਾਦ ਦਾ ਪ੍ਰਬੰਧ ਲਖਪਤ ਰਾਏ ਤੇ ਰਣਜੀਤ ਸਿੰਘ ਦੇ ਮਾਮੇ ਦਲ ਸਿੰਘ ਦੀ ਟੱਕਰ ਕਾਰਨ ਬੜੀ ਨਾਜ਼ੁਕ ਸਥਿਤੀ ਵਿੱਚ ਸੀ। ਲਖਪਤ ਰਾਏ ਨੂੰ ਉਸ ਸਮੇਂ ਕਤਲ ਕਰ ਦਿੱਤਾ ਗਿਆ ਜਦੋਂ ਉਹ ਮਾਮਲਾ ਉਗਰਾਹ ਰਿਹਾ ਸੀ। ਕਾਤਲਾਂ ਦਾ ਪਤਾ ਨਾ ਲਾਇਆ ਜਾ ਸਕਿਆ, ਪਰ ਇਹ ਭੈੜੀ ਅਫਵਾਹ ਫੈਲ ਗਈ ਕਿ ਉਸ ਦੀ ਮੌਤ ਪਿੱਛੇ ਦਲ ਸਿੰਘ ਦਾ ਹੱਥ ਸੀ। ਉਸ ਸਮੇਂ ਰਣਜੀਤ ਸਿੰਘ ਨੇ ਮਹਿਸੂਸ ਕੀਤਾ ਕਿ ਉਹ ਬਹੁਤ ਸਾਰੇ ਸਲਾਹਕਾਰਾਂ ਤੋਂ ਮੁਕਤ ਹੋ ਕੇ ਰਾਜ ਦਾ ਪ੍ਰਬੰਧ ਆਪਣੇ ਹੱਥਾਂ ਵਿੱਚ ਲੈ ਲਵੇ। ਸਤਾਰਾਂ ਸਾਲ ਦੀ ਉਮਰ ਵਿੱਚ ਰਣਜੀਤ ਸਿੰਘ ਸ਼ੁਕਰਚੱਕੀਆਂ ਵਿਰਾਸਤ ਦਾ ਅਸਲੀ ਮਾਲਕ ਬਣ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।